ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਜੀ ਅੱਜ ਮਾਰਨਿੰਗ ਦਾ ਟਾਈਮ ਹੈਗਾ ਏ ਤੇ ਇੱਥੇ ਆਪਾਂ ਤਿਆਰ ਹੋਏ ਹਾਂ ਜਾਣ ਵਾਸਤੇ ਗੁਰਦੁਆਰੇ, ਕਿਉਂਕਿ ਅੱਜ ਆਪਾਂ ਜਾ ਰਹੇ ਸੀਗੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ 12 PS। ਆਪਾਂ ਕਾਫੀ ਦਿਨਾਂ ਤੋਂ ਸੋਚ ਰਹੇ ਸੀ ਆਪਾਂ ਜਾਵਾਂਗੇ ਜਾਵਾਂਗੇ, ਬਟ ਟਾਈਮ ਹੀ ਨਹੀਂ ਲੱਗਦਾ ਸੀਗਾ ਤੇ ਹੋਰ ਬਥੇਰੇ ਘਰੇ ਕੰਮ ਪਏ ਸੀ, ਜਿਵੇਂ ਟੀਂਡੇ ਕੱਢਦੇ ਸੀਗੇ ਆਪਾਂ। ਤੇ ਆਪਣੇ ਘਰ ਦੇ ਅੱਗੋਂ ਦੀ ਇੱਕ ਬੱਸ ਜਾਂਦੀ ਹੈ ਤੇ ਆਪਾਂ ਸੋਚਿਆ ਚਲੋ ਆਪਾਂ ਅੱਜ ਚੱਲਦੇ ਹਾਂ ਤੇ ਕੰਮ ਤੇ ਹੁੰਦੇ ਹੀ ਰਹਿਣਗੇ। ਤੇ ਅੱਜ ਆਪਾਂ ਟਾਈਮ ਨਾਲ ਹੀ ਸਵੇਰੇ ਨਹਾ ਧੋ ਕੇ ਤਿਆਰ ਹੋ ਗਏ ਸੀਗੇ ਤੇ ਬੱਸ ਦੀ ਟਾਈਮਿੰਗ ਵੀ ਆਪਾਂ ਨੂੰ ਨਹੀਂ ਪਤਾ ਸੀਗੀ, ਕਿਉਂਕਿ ਆਪਾਂ ਜਾਂਦੇ ਨਹੀਂ ਹੈਗੇ ਗੇ ਰੋਜ਼, ਲੰਘਦੀ ਹੈਗੀ ਹੈ ਬੱਸ, ਪਰ ਆਪਣੀ ਜਿਹੜੀ ਸਾਹਮਣੇ ਵਾਲੀ ਸੜਕ ਹੈ ਇੱਥੋਂ ਲੰਘਦੀ ਹੁੰਦੀ ਹੈ। ਤੇ ਜਿਹੜੀ ਸੜਕ ਸੀਗੀ ਉਹ ਕੰਸਟਰਕਸ਼ਨ 'ਚ ਸੀਗੀ, ਉਹ ਬਣ ਰਹੀ ਹੈ, ਜਿਵੇਂ ਕਿ ਤੁਹਾਨੂੰ ਆਪਾਂ ਪਿਛਲੇ ਵਲੋਗ 'ਚ ਵੀ ਦੱਸਿਆ ਸੀਗਾ। ਪਹਿਲਾਂ ਬੱਸ ਇੱਧਰ ਦੀ ਆਉਂਦੀ ਸੀਗੀ, ਪਰ ਹੁਣ ਉਹ ਸੜਕ ਬਣ ਰਹੀ ਹੈ, ਇਸੇ ਕਰਕੇ ਉਹ ਵਿੱਚ ਦੀ ਆ ਰਹੀ ਹੈ ਪਿੰਡ ਦੇ, ਮਤਲਬ ਚੌਂਕ ਦੇ ਵਿੱਚੋਂ ਦੀ ਆਉਂਦੀ ਹੈ। ਇਸੇ ਕਰਕੇ ਆਪਾਂ ਇੱਥੇ ਆਣ ਕੇ ਖੜ੍ਹ ਗਏ ਸੀਗੇ ਵੀ ਜੇ ਬਾਹਰ ਦੀ ਜਾਊਗੀ ਆਪਾਂ ਤਾਂ ਵੀ ਉੱਧਰ ਚੱਲ ਜਾਂਗੇ, ਜੇ ਵਿੱਚ ਦੀ ਆਊਗੀ ਫਿਰ ਤੇ ਆਪਾਂ ਇੱਥੋਂ ਚੜ੍ਹ ਹੀ ਜਾਵਾਂਗੇ। ਤੇ ਹੋਪਫੁਲੀ ਬੱਸ ਵਿੱਚੋਂ ਦੀ ਆਈ ਸੀਗੀ ਪਿੰਡ ਦੇ, ਇਸੇ ਕਰਕੇ ਆਪਾਂ ਬੱਸ 'ਚ ਚੜ੍ਹ ਗਏ। ਤੇ ਅੱਜ ਇੰਨੀ ਜ਼ਿਆਦਾ ਠੰਡ ਸੀਗੀ ਨਾ, ਬਹੁਤ ਜ਼ਿਆਦਾ ਸੀਗੀ, ਮਤਲਬ 2-3 ਦਿਨ ਤੇ ਇੰਨੀ ਧੁੰਦ ਪਈ ਨਹੀਂ, ਪਰ ਅੱਜ ਬਹੁਤ ਜ਼ਿਆਦਾ ਧੁੰਦ ਸੀਗੀ। ਤੇ ਸਫ਼ਰ ਵੀ ਜਿਹੜਾ ਸੀਗਾ ਉਹ ਥੋੜ੍ਹਾ ਜਿਹਾ ਲੰਬਾ ਸੀਗਾ, ਪਰ ਆਪਾਂ ਪੂਰੇ ਮਨ ਦੇ ਵਿੱਚ ਬਾਬੇ ਦੀ ਸ਼ਰਧਾ ਲੈ ਕੇ ਆਪਾਂ 12 PS ਗੁਰਦੁਆਰੇ ਪਹੁੰਚੇ ਤੇ ਫਿਰ ਆਪਾਂ ਉੱਥੇ ਮੱਥਾ ਟੇਕਿਆ। ਆਪਾਂ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ, ਬਣੇ ਰਹੋ ਐਂਡ ਤੱਕ ਵਲੌਗ ਦੇ। ਤੇ ਜੇ ਕੋਈ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈਗੀ ਆ ਉਹ ਤੁਹਾਡੇ ਕੋਲ ਸਾਨੂੰ ਪਹਿਲਾਂ ਪਹੁੰਚ ਜਾਵੇ। ਤੇ ਵੀਡੀਓ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ।
ਤੇ ਜੀ ਆਪਾਂ ਪਹੁੰਚ ਚੁੱਕੇ ਸੀਗੇ ਉੱਥੇ 12 PS ਗੁਰਦੁਆਰੇ ਤੇ ਕੁਝ ਕਿਲੋਮੀਟਰ ਆਪਾਂ ਨੂੰ ਤੁਰ ਕੇ ਜਾਣਾ ਸੀ, ਕਿਉਂਕਿ ਬੱਸ ਨੇ ਆਪਾਂ ਨੂੰ ਪਿੱਛੇ ਹੀ ਉਤਾਰ ਦਿੱਤਾ ਸੀਗਾ। ਤੁਸੀਂ ਵੀ ਦਰਸ਼ਨ ਕਰੋ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ ਤੇ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ। ਅੱਜ ਐਤਵਾਰ ਸੀਗਾ, ਇਸੇ ਕਰਕੇ ਬਹੁਤ ਹੀ ਸੰਗਤ ਆਈ ਸੀਗੀ ਤੇ ਭੀੜ ਬਹੁਤ ਜ਼ਿਆਦਾ ਸੀਗੀ। ਤੇ ਆਪਾਂ ਵੀ ਐਤਵਾਰ ਵਾਲੇ ਦਿਨ ਆਏ ਸੀ, ਕਿਉਂਕਿ ਅੱਜ ਮੈਨੂੰ ਵੀ ਛੁੱਟੀ ਸੀਗੀ ਤੇ ਐਤਵਾਰ ਵਾਲੇ ਦਿਨ ਹੀ ਜਿਹੜੀ ਬੱਸ ਹੈਗੀ ਆ ਉਹ ਆਉਂਦੀ ਹੈ। ਤੇ ਬਾਕੀ ਆਪਾਂ ਦਰਸ਼ਨ ਕੀਤੇ ਸਾਰੇ ਗੁਰਦੁਆਰੇ ਦੇ। ਉਸ ਤੋਂ ਬਾਅਦ ਆਪਾਂ ਆਣ ਕੇ ਇੱਥੇ ਬੈਠ ਗਏ ਸੀਗੇ ਦਰਬਾਰ ਸਾਹਿਬ ਦੇ ਵਿੱਚ ਤੇ ਫਿਰ ਇੱਥੇ ਆਪਾਂ ਗੁਰਬਾਣੀ ਸੁਣੀ ਤੇ ਬਹੁਤ ਹੀ ਜ਼ਿਆਦਾ ਭੀੜ ਸੀਗੀ। ਤੇ ਵਿੱਚੋਂ ਮਿਊਜ਼ਿਕ ਨੂੰ ਹਟਾ ਕੇ ਆਪਾਂ ਤੁਹਾਨੂੰ ਵੀ ਥੋੜ੍ਹੀ ਜਿਹੀ ਗੁਰਬਾਣੀ ਸੁਣਾ ਦਿੰਨੇ ਆ, ਕਿਉਂਕਿ ਸੰਗਤ ਬਹੁਤ ਜ਼ਿਆਦਾ ਸੀਗੀ।
ਮੰਦ।
ਸੁਣਿਐ ਜੋਗ ਜੁਗਤਿ ਨ ਭੇਦ, ਸੁਣਿਐ ਸਾਸ ਸਿਮਰਤ ਵੇਦ।
ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ।
ਸੁਣਿਐ ਸਤ ਸੰਤੋਖ ਗਿਆਨ, ਸੁਣਿਐ 68 ਕਾ ਇਸਨਾਨ।
ਸੁਣਿਐ ਪੜ ਪੜ ਪਾਵੇ ਮਾਨ, ਸੁਣਿਐ ਲਾਗੇ ਸਹਿ ਧਿਆਨ।
ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ।
ਸੁਣਿਐ ਸਰਾ ਗੁਨਾ ਕੇ ਗਾਹ, ਸੁਣਿਐ ਸੇ ਕਬੀਰ ਪਾਤਸ਼ਾਹ।
ਸੁਣਿਐ ਅੰਧੇ ਪਾਵੈ ਰਾਹ, ਸੁਣਿਐ ਹਾਥ ਹੋਵੈ ਅਸਗਾਹ।
ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ।
ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ।
ਕਾਗਦ ਕਲਮ ਨ ਲਿਖਣ ਹਾਰ, ਮੰਨੇ ਕਾਵੇ ਕਰਨ ਵਿਚਾਰ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ।
ਮੰਨੈ ਸੁਰਤ ਹੋਵੇ ਮਨ ਬੁੱਧ, ਮੰਨੈ ਸਗਲ ਭਵਨ ਕੇ ਸ਼ੁੱਧ।
ਮੰਨੇ ਮੋਹ ਚੋਟਾ ਨਾ ਖਾਏ, ਮੰਨੈ ਜਮ ਕੇ ਸਾਥ ਨ ਜਾਏ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਮੰਨੈ ਮਾਰਗ ਠਾਕ ਨ ਪਾਏ, ਮੰਨੇ ਪਰਸਿਉ।
ਤੇ ਜੀ ਇੱਥੇ ਅਰਦਾਸ ਹੋ ਚੁੱਕੀ ਹੈ ਤੇ ਲੰਗਰ ਆਪਾਂ ਛਕ ਲਿੱਤਾ ਸੀ। ਜਦੋਂ ਆਪਾਂ ਆਏ ਸੀਗੇ ਉਦੋਂ ਹੀ ਲੰਗਰ ਛਕ ਲਿੱਤਾ ਸੀਗਾ। ਉਸ ਤੋਂ ਬਾਅਦ ਵਿੱਚੋਂ ਆਪਾਂ ਗਏ ਸੀ ਚਾਹ ਪੀਣ ਵਾਸਤੇ ਤੇ ਬਾਕੀ ਸਾਰਾ ਸਮਾਂ ਜਿੰਨਾ ਵੀ ਸੀ ਆਪਾਂ ਇੱਥੇ ਦਰਬਾਰ ਸਾਹਿਬ ਦੇ ਵਿੱਚ ਗੁਰਬਾਣੀ ਸੁਣ ਕੇ ਹੀ ਬਤੀਤ ਕੀਤਾ ਆਪਣਾ ਜਿੰਨਾ ਵੀ ਟਾਈਮ ਸੀ। ਤੇ ਬੱਸ ਚੱਲਦੀ ਹੁੰਦੀ ਹੈ 4, 4:30 ਵਜੇ ਤੇ ਆਪਾਂ ਇੱਥੇ 3, 3:30 ਵਜੇ ਇੱਥੋਂ ਨਿਕਲ ਗਏ ਸੀਗੇ, ਕਿਉਂਕਿ ਬੱਸ ਥੋੜ੍ਹੀ ਜਿਹੀ ਦੂਰ ਸੀਗੀ। ਤੇ ਆਪਾਂ ਹੁਣ ਗੁਰਦੁਆਰਿਓਂ ਬਾਹਰ ਆ ਚੁੱਕੇ ਹਾਂ। ਆਪਾਂ ਪ੍ਰਸ਼ਾਦ ਲੈ ਲਿੱਤਾ ਸੀਗਾ ਘਰ ਵਾਸਤੇ। ਤੇ ਇੱਥੇ ਆਪਾਂ ਜੁੱਤੀਆਂ ਜੋੜੇ ਜਿਹੜੇ ਜਮ੍ਹਾਂ ਕਰਾਏ ਸੀ ਉਹ ਦਾਦੀ ਜੀ ਲੈਣ ਗਏ ਸੀਗੇ ਤੇ ਮੈਂ ਇੱਥੇ ਵੀਡੀਓ ਬਣਾ ਰਿਹਾ ਸੀਗਾ, ਕਿਉਂਕਿ ਟੋਕਨ ਜਿਹੜਾ ਸੀ ਉਹ ਦਾਦੀ ਕੋਲ ਸੀਗਾ। ਤੇ ਹੁਣ ਉਹ ਲੈ ਕੇ ਆਉਣਗੇ, ਫਿਰ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਬੱਸ ਵੱਲ ਤੇ ਫਿਰ ਜਾ ਕੇ ਆਪਾਂ ਬੱਸ 'ਚ ਬੈਠਦੇ ਹਾਂ, ਫਿਰ ਚੱਲਾਂਗੇ ਘਰੇ। ਆਪਾਂ ਨੂੰ ਜਾਂਦੇ ਜਾਂਦੇ ਸ਼ਾਮ ਹੋ ਜੂਗੀ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਬਹੁਤ ਹੀ ਜ਼ਿਆਦਾ ਦੂਰ ਹੈ ਆਪਣਾ ਇੱਥੋਂ, ਮਤਲਬ ਜਿਹੜਾ ਪਿੰਡ ਹੈਗਾ ਏ ਗੁਰਦੁਆਰਿਓਂ। ਆਪਾਂ ਆਏ ਐਤਵਾਰ ਆ ਸਕਦੇ ਹਾਂ, ਬਟ ਕੀ ਹੁੰਦਾ ਟਾਈਮ ਨਹੀਂ ਲੱਗਦਾ ਗਾ, ਘਰੇ ਹੋਰ ਬਹੁਤ ਜ਼ਿਆਦਾ ਕੰਮ ਹੁੰਦੇ ਆ। ਬਟ ਅੱਜ ਆਪਾਂ ਆਪਣਾ ਟਾਈਮ ਕੱਢ ਕੇ ਆ ਗਏ ਹਾਂ ਦਰਸ਼ਨ ਕਰਨ ਵਾਸਤੇ ਤੇ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਆਪਾਂ ਨੈਕਸਟ ਟਾਈਮ ਵੀ ਆਈਏ ਤੇ ਤੁਹਾਨੂੰ ਫਿਰ ਲੈ ਕੇ ਆਈਏ, ਤੁਹਾਡੇ ਵੀ ਦਰਸ਼ਨ ਕਰਵਾਈਏ। ਤੇ ਇੱਥੇ ਆਪਾਂ ਜਾ ਰਹੇ ਸੀਗੇ ਬੱਸ ਵੱਲ ਤੇ ਵੀਡੀਓ ਥੋੜ੍ਹੀ ਜਿਹੀ ਆਪਾਂ ਫਾਸਟ ਕਰ ਦਿੱਤੀ ਹੈ ਤਾਂ ਕਿ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ।
ਤੇ ਬਹੁਤ ਸੰਗਤ ਆਈ ਸੀ, ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ। ਇੱਧਰ ਵੀ ਬਹੁਤ ਸਾਰੀ ਸੰਗਤ ਸੀ, ਗੱਡੀਆਂ ਖੜ੍ਹੀਆਂ ਸੀਗੀਆਂ। ਹਜੇ ਆਪਾਂ ਤੁਹਾਨੂੰ ਮੇਨ ਪਾਰਕਿੰਗ ਦਿਖਾਈ ਨਹੀਂ ਗੀ, ਬਹੁਤ ਜ਼ਿਆਦਾ ਭਰੀ ਪਈ ਸੀਗੀ, ਉੱਥੇ ਪੈਰ ਰੱਖਣ ਨੂੰ ਵੀ ਥਾਂ ਨਹੀਂ ਸੀਗੀ, ਇੰਨੀ ਜ਼ਿਆਦਾ ਭੀੜ ਸੀ ਐਤਵਾਰ ਵਾਲੇ ਦਿਨ, ਕਿਉਂਕਿ ਲੋਕ ਇੱਥੇ ਆਉਂਦੇ ਨੇ, ਸੰਗਤ ਆਉਂਦੀ ਹੈ, ਫਿਰ ਇੱਥੇ ਚੁਪਹਿਰੇ ਕੱਟਦੀ ਹੈ, ਪਾਠ ਕਰਦੀ ਹੈ, ਗੁਰਬਾਣੀ ਸੁਣਦੀ ਹੈ, ਹੈ ਨਾ। ਜਿਨ੍ਹਾਂ ਜਿਨ੍ਹਾਂ ਦੀ ਜਿਵੇਂ ਜਿਵੇਂ ਸ਼ਰਧਾ ਹੁੰਦੀ ਹੈ, ਸਾਰੇ ਉਵੇਂ ਕਰਦੇ ਨੇ। ਤੇ ਇੱਥੇ ਆਪਾਂ ਬੱਸ 'ਚ ਬੈਠ ਚੁੱਕੇ ਸੀਗੇ, ਮੌਸਮ ਕਾਫੀ ਵਧੀਆ ਹੋ ਗਿਆ ਸੀਗਾ, ਧੁੱਪ ਨਿਕਲ ਆਈ ਸੀਗੀ। ਆਪਾਂ ਤੇ ਅੰਦਰ ਬੈਠੇ ਸੀਗੇ, ਇਸੇ ਕਰਕੇ ਆਪਾਂ ਨੂੰ ਬਾਹਰ ਪਤਾ ਨਹੀਂ ਲੱਗਾ, ਬਟ ਧੁੱਪ ਨਿਕਲ ਆਈ ਸੀ, ਮੌਸਮ ਗਰਮ ਹੋ ਗਿਆ ਸੀਗਾ ਕਾਫੀ ਵਧੀਆ। ਤੇ ਇੱਥੇ ਆਪਾਂ ਜਾ ਰਹੇ ਹਾਂ ਹੁਣ ਘਰੇ, ਤੇ ਆਪਾਂ ਤੁਹਾਨੂੰ ਹੁਣ ਸਿੱਧਾ ਜਾ ਕੇ ਮਿਲਦੇ ਹਾਂ ਘਰੇ। ਤੇ ਜੀ ਆਪਾਂ ਪਹੁੰਚ ਚੁੱਕੇ ਹੈਗੇ ਹਾਂ ਘਰੇ। ਕਾਫੀ ਥੱਕ ਗਏ ਸੀਗੇ ਆਪਾਂ, ਕਿਉਂਕਿ ਜਿਹੜੇ ਇੰਨੇ ਦਿਨਾਂ ਤੋਂ ਆਪਾਂ ਸੋਚ ਰਹੇ ਸੀਗੇ ਕਿ ਦਰਸ਼ਨ ਕਰਕੇ ਆਵਾਂਗੇ, ਹੋਪਫੁਲੀ ਅੱਜ ਆਪਾਂ ਦਰਸ਼ਨ ਕਰ ਆਏ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਕੋਈ ਚੈਨਲ ਤੇ ਨਵਾਂ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤਬ ਤੱਕ ਲਈ okay, good bye, safe home, take care.